ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤਸਵੀਰਾਂ ਤੁਸੀਂ ਦੇਖਦੇ ਪਏ ਹੋ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨ ਅਸੀਂ ਇੱਕ ਖਬਰ ਫਲੈਸ਼ ਕੀਤੀ ਸੀ, ਰਾਤ ਦੇ ਹਨੇਰੇ ਦੇ ਵਿੱਚ ਖਬਰ ਫਲੈਸ਼ ਕੀਤੀ ਸੀ ਕਿ ਇੱਕ ਘਰ ਦੇ ਵਿੱਚ ਜਿਹੜੀ ਉਹ ਚੋਰੀ ਹੋ ਜਾਂਦੀ ਹੈ ਤੇ ਜਿਹਦੇ ਵਿੱਚ ਦੱਸਿਆ ਜਾਂਦਾ ਸੀ ਕਿ 3 ਤੋਲੇ ਦੇ ਕਰੀਬ ਜਿਹੜਾ ਆ ਸੋਨਾ ਜਿਹੜਾ ਆ ਉਹ ਚੋਰੀ ਹੋ ਗਿਆ, ਨਾਲ ਦੀ ਨਾਲ ਕੁਝ ਕੈਸ਼ ਵੀ ਜਿਹੜਾ ਆ ਚੋਰੀ ਹੋਣ ਦੀ ਗੱਲਬਾਤ ਕੀਤੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਅੱਜ ਦੁਬਾਰਾ ਤੋਂ ਇਸ ਗਲੀ ਦੇ ਵਿੱਚ, ਮੁਹੱਲੇ ਦੇ ਵਿੱਚ ਪੂਰਾ ਜਿਹੜਾ ਆ ਰੌਲਾ ਰੱਪਾ ਪਿਆ ਹੋਇਆ ਕਿ ਉਹ ਜਿਹੜਾ ਸੋਨਾ ਆ ਉਹ ਲੱਭ ਗਿਆ ਆ। ਕਿਸ ਤਰ੍ਹਾਂ ਲੱਭਾ ਆ, ਕਿਵੇਂ ਲੱਭਾ ਆ, ਉਹ ਸਾਰੀ ਗੱਲਬਾਤ ਆ ਜਿਹੜੀ ਉਹ ਕਰ ਲੈਂਦੇ ਆ। ਇਸ ਟਾਈਮ ਗਲੀ ਦੇ ਵਿੱਚ ਤੁਸੀਂ ਦੇਖਦੇ ਪਏ ਵੀ ਬਹੁਤ ਸਾਰੇ ਲੋਕ ਜਿਹੜੇ ਆ ਉਹ ਇਕੱਤਰ ਹੋਏ ਨੇ ਤੇ ਇੱਕ ਤਰ੍ਹਾਂ ਦੀ ਖੁਸ਼ੀ ਦੀ ਗੱਲ ਵੀ ਹੈ ਕਿ ਖਬਰ ਫਲੈਸ਼ ਹੋਈ, ਥਾਣੇ ਪਠਾਣੇ ਤੱਕ ਗੱਲ ਵੀ ਪਹੁੰਚੀ ਤੇ ਉਸ ਤੋਂ ਬਾਅਦ ਜਿਹੜਾ ਆ ਤੁਸੀਂ ਦੇਖਦੇ ਪਏ ਹੋ ਕਿ ਸੋਨਾ ਜਿਹੜਾ ਆ ਉਹ ਲੱਭ ਗਿਆ ਆ। ਪਿਛਲੇ ਦਿਨਾਂ ਦੇ ਵਿੱਚ ਪਿੰਡ Gurdas Nangal ਤੋਂ ਇੱਕ ਮੁੰਡਾ ਗਵਾਚਦਾ ਆ, ਉਹਦੀ ਖਬਰ ਲੱਗਦੀ ਹੈ, ਮੁੰਡਾ ਲੱਭ ਜਾਂਦਾ ਆ। ਫਿਰ ਇੱਕ ਮੁੰਡਾ ਹੋਰ ਗਵਾਚਦਾ ਆ, ਉਹਦੀ ਵੀ ਖਬਰ ਜਿਹੜੀ ਲੱਗਦੀ ਹੈ, ਉਹ ਵੀ ਮੁੰਡਾ ਲੱਭ ਜਾਂਦਾ ਆ। DPC Punjabi ਨੇ ਇੱਕ ਉਪਰਾਲਾ ਕੀਤਾ, ਇੱਕ ਚੋਰੀ ਦਾ ਜਿਹੜਾ ਆ ਉਹ ਖਬਰ ਲਗਾਈ, ਪਰ ਥੋੜ੍ਹੇ ਦਿਨਾਂ ਬਾਅਦ ਹੀ ਜਿਹੜਾ ਆ ਉਹ ਸੋਨਾ ਵੀ ਲੱਭ ਜਾਂਦਾ ਆ। ਬੜੀ ਵਧੀਆ ਗੱਲ ਹੈ ਕਿ ਹਰ ਜਗ੍ਹਾ ਦੇ ਉੱਤੇ ਜਿਹੜਾ ਆ ਉਹ ਜਿਹੜਾ ਆ ਪੋਜ਼ੀਟਿਵ ਤੱਥ ਜਿਹੜੇ ਆ ਖਬਰ ਲੱਗਣ ਤੋਂ ਬਾਅਦ ਮਿਲਦੇ ਪਏ ਆ। ਸੋਨਾ ਲੱਭਾ ਕਿਵੇਂ ਆ, ਕਿਸ ਤਰ੍ਹਾਂ ਲੱਭਾ ਆ, ਉਹ ਸਾਰੀ ਗੱਲਬਾਤ ਜਿਹੜੀ ਏ ਉਹ ਪਰਿਵਾਰਕ ਮੈਂਬਰਾਂ ਨਾਲ ਕਰ ਲੈਂਦੇ ਆ। ਪਰਿਵਾਰਕ ਮੈਂਬਰ ਇਹ 'ਤੇ ਕੀ ਕਹਿੰਦੇ ਨੇ ਤੇ ਕੀ ਉਹਨਾਂ ਦਾ ਰਿਐਕਟ ਆ, ਉਹ ਆਪਣੀ ਖੁਸ਼ੀ ਕਿਵੇਂ ਜ਼ਾਹਿਰ ਕਰਦੇ, ਤੇ ਆਓ ਗੱਲਬਾਤ ਕਰ ਲੈਂਦੇ ਹਾਂ ਆਪਾਂ ਪਰਿਵਾਰਕ ਮੈਂਬਰਾਂ ਦੇ ਨਾਲ। ਤੇ ਸਤਿ ਸ਼੍ਰੀ ਅਕਾਲ ਦੋਸਤੋ, ਇਸ ਟਾਈਮ ਪਰਿਵਾਰਕ ਮੈਂਬਰ ਸਾਡੇ ਨਾਲ ਬੈਠੇ ਹੋਏ ਆ ਤੇ ਇਸ ਟਾਈਮ ਉਹ ਧੀ ਵੀ ਜਿਹੜੀ ਹੈ ਸਾਹਮਣੇ ਬੈਠੀ ਹੋਈ ਹੈ, ਜਿਹੜੀ ਧੀ ਕਰਕੇ ਜਿਹੜਾ ਆ ਅੱਜ ਇਹਨਾਂ ਦੇ ਘਰ ਦੇ ਵਿੱਚ ਜਿਹੜੀ ਇਹ ਖੁਸ਼ੀਆਂ ਵਾਪਸ ਮਿਲੀਆਂ ਨੇ। ਪਿਛਲੇ ਦਿਨ ਜਿਵੇਂ ਅਸੀਂ ਖਬਰ ਚਲਾਈ ਸੀ ਕਿ ਚੋਰੀ ਦੀ, ਉਸ ਦਿਨ ਤੁਸੀਂ ਇਸ ਵੀਰ ਦੇ ਹਾਲਾਤ ਵੇਖੇ ਸੀ, ਪੂਰੀ ਤਰ੍ਹਾਂ ਜਿਹੜਾ ਆ ਰੋਣ ਹੱਕਾ ਰੋ ਵੀ ਪਏ ਸੀ। ਇਹਨਾਂ ਦੀ ਵਾਈਫ ਵੀ ਜਿਹੜੀ ਹੈ ਰੋਂਦੀ ਹੋਈ ਤਸਵੀਰਾਂ ਦੇ ਵਿੱਚ ਤੁਸੀਂ ਦੇਖੀ। ਅੱਜ ਇਹਨਾਂ ਦੀ ਵਾਈਫ ਜਿਹੜੀ ਹੈ ਫੇਰ ਕੰਮ ਤੇ ਗਈ ਹੋਈ ਹੈ, ਘਰ ਤਾਂ ਨਹੀਂ ਹੈ, ਪਰ ਇਹ ਘਰ ਦੇ ਵਿੱਚ ਸੀ ਦੋਵੇਂ ਭਰਾ। ਤੇ ਗੱਲਬਾਤ ਕੀ ਹੁੰਦੀ ਹੈ, ਕਿਵੇਂ ਹੁੰਦੀ ਹੈ, ਪਹਿਲਾਂ ਤਾਂ ਆਪਾਂ ਉਸ ਧੀ ਦੇ ਨਾਲ ਹੀ ਗੱਲਬਾਤ ਕਰ ਲੈਂਦੇ ਹਾਂ ਜਿਹੜੀ ਧੀ ਨੂੰ ਇਹ ਸੋਨਾ ਲੱਭਿਆ ਤੇ ਇਸ ਧੀ ਨੇ ਜਿਹੜਾ ਆ ਵਾਪਸ ਕਰ ਦਿੱਤਾ। ਕੀ ਕਹਿੰਦੀ ਹੈ ਧੀ? ਭੈਣ, ਕਿਸ ਤਰ੍ਹਾਂ ਮਤਲਬ ਇਹ ਸੋਨਾ ਲੱਭਾ ਤੁਹਾਨੂੰ?
ਹਾਂਜੀ ਭਾਜੀ, ਮੈਂ ਨਾ 3 ਮਹੀਨੇ ਬਾਅਦ ਆਈ ਆ। ਮੇਰੇ ਪਾਪਾ ਬਹੁਤ ਬਿਮਾਰ ਆ, ਮੈਨੂੰ ਕਿਸੇ ਨੇ ਦੱਸਿਆ ਸੀ। ਤੇ ਮੈਂ ਨਾ ਕੰਮ ਕਰਨ ਡਈ ਆਪਣੇ ਘਰ ਦਾ, ਸਫਾਈ ਵਗੈਰਾ ਕਰਦੀ ਪਈ ਸੀ ਤੇ ਮੈਂ ਬੋਕਰ ਬਾਕਰ ਫੇਰਨ ਡਈ ਤੇ ਪੇਟੀ ਸੀ ਸਾਡੀ ਤੇ ਉਹਦੇ ਥੱਲੇ ਸ਼ੀਟ ਰੱਖੀ ਦੀ ਆਪਾਂ, ਸ਼ੀਟ ਦੇ ਥੱਲੇ ਲਿਫਾਫੇ 'ਚ ਪੈਕਿੰਗ ਕੀਤੇ ਦੇ ਸੀ। ਮੇਰੇ ਭਤੀਜੇ ਆ ਜੋ ਵੀ, ਉਹਦੀ ਸ਼ਰਟ 'ਚ ਪੈਕ ਕੀਤੇ ਦੇ ਸੀ ਤੇ ਮੈਂ ਹੱਥ ਲਾ ਕੇ ਵੇਖਣ ਲੱਗੀ ਤੇ ਉਹ ਗਹਿਣੇ ਸੀ। ਫਿਰ ਮੈਂ ਇਹਨਾਂ ਨੂੰ ਦੱਸਿਆ ਫੋਨ ਕਰਕੇ ਇਹਨਾਂ ਨੂੰ, ਫਿਰ ਆਪਣੀ ਚਾਚੀ ਉਹਨਾਂ ਨੂੰ ਬੁਲਾਇਆ, ਫਿਰ ਸਾਰੇ ਪਰਿਵਾਰ ਨੂੰ ਬੁਲਾ ਕੇ ਫੜਾ ਤੇ।
ਤੇ ਉਹ ਜਦੋਂ ਤੁਸੀਂ ਹੱਥ ਲਾਇਆ ਉਹ ਚੀਜ਼ ਨੂੰ ਤੇ ਕਿਵੇਂ ਤੁਹਾਨੂੰ ਲੱਗਾ ਵੀ ਇਹ ਸੋਨਾ ਹੀ ਹੈ?
ਮੈਨੂੰ ਲੱਗਾ ਕਿ ਖਰਕਣ ਲੱਗ ਪਏ ਸੀ ਤੇ ਮੈਂ ਸਮਝਿਆ ਕੋਈ ਜਾਦੂ ਟੂਣਾ ਹੋਣਾ ਵਾ ਕਿ ਸਾਡੇ ਘਰ ਬੋਕਰ ਵਗੈਰਾ ਫੇਰਨ ਆਉਂਦੇ ਆ। ਤੇ ਉਹ ਮੈਨੂੰ ਫੀਲ ਹੋਇਆ ਥੋੜਾ ਜਿਹਾ ਕਿ ਇਹ ਤੇ ਗਹਿਣੇ ਹੀ ਆ। ਫਿਰ ਮੇਰੇ ਦਿਲ 'ਚ ਥੋੜਾ ਜਿਹਾ ਹੋਇਆ, ਫਿਰ ਮੈਂ ਇਹਨਾਂ ਨੂੰ ਸੱਦਿਆ ਸੁੱਦਿਆ, ਫੋਨ ਫਾਨ ਕੀਤਾ, ਇਹਨਾਂ ਦੇ ਗਹਿਣੇ ਫੜਾ ਤੇ।
ਇਹ ਆ ਜੀ ਧੀ ਦਾ ਬਿਆਨ ਕਿ ਇਹ ਇਹਨਾਂ ਦੇ ਚੋਰ ਕੌਣ ਸੀ, ਕਿਵੇਂ ਸੀ, ਕਿਸ ਤਰ੍ਹਾਂ ਸੀ, ਕੁਝ ਕਿਹਾ ਨਹੀਂ ਜਾ ਸਕਦਾ। ਨਾ ਹੀ ਆਪਾਂ ਇਹਦੇ ਤੇ ਬਹੁਤੀ ਜ਼ਿਆਦਾ ਕੋਈ ਟਿੱਪਣੀ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਜੋ ਵੀ ਹੋਇਆ ਵਧੀਆ ਹੋਇਆ, ਕਿਉਂਕਿ ਉਹ ਸੋਨਾ ਚੋਰੀ ਕਰਕੇ ਨਾਲ ਇੱਕ ਬੰਦ ਘਰ ਦੇ ਵਿੱਚ ਜਿਹੜਾ ਰੱਖ ਦਿੱਤਾ ਗਿਆ, ਜਿਹੜਾ ਘਰ 3 ਮਹੀਨਿਆਂ ਤੋਂ ਪਿਛਲੇ ਤੋਂ ਕਈ ਦਿਨਾਂ ਤੋਂ ਬੰਦ ਸੀ। ਉਹਦੇ ਕਰਕੇ ਹੀ ਇਹ ਭੈਣ ਆਪਣੇ ਘਰ ਦੀਆਂ ਸਫਾਈਆਂ ਕਰਨ ਜਦੋਂ ਪਹੁੰਚਦੀ ਹੈ 3 ਮਹੀਨਿਆਂ ਬਾਅਦ, ਸਫਾਈ ਕਰਦਿਆਂ ਕਰਦਿਆਂ ਜਿਹੜਾ ਆ ਇਹਦਾ ਹੱਥ ਪੇਟੀ ਥੱਲੇ ਪਏ ਉਸ ਲਿਫਾਫੇ ਨੂੰ ਵੱਜਦਾ ਆ। ਜਿਵੇਂ ਹੀ ਉਹ ਲਿਫਾਫਾ ਸਣਕਿਆ ਖਣਕਿਆ ਤੇ ਭੈਣ ਨੇ ਚੈੱਕ ਕੀਤਾ ਤੇ ਚੈੱਕ ਕਰਨ ਤੋਂ ਬਾਅਦ ਜਿਹੜਾ ਆ ਉਹ ਪਰਿਵਾਰ ਦੇ ਨਾਲ ਰਾਬਤਾ ਕੀਤਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਮੇਰੇ ਘਰ ਆ ਚੀਜ਼ਾਂ ਪਈਆਂ ਨੇ, ਪਹਿਚਾਣ ਲਓ, ਜੇਕਰ ਤੁਹਾਡੀ ਹੈ ਤਾਂ ਤੁਸੀਂ ਲੈ ਲਓ। ਉਹੀ ਗੱਲ ਹੋਈ ਕਿ ਉਹ ਸੋਨਾ ਜਿਹੜਾ ਸੀ ਉਹ ਪੂਰੀ ਤਰ੍ਹਾਂ ਇਹਨਾਂ ਦਾ ਸੀ ਤੇ ਇਹਨਾਂ ਨੂੰ ਜਿਹੜਾ ਆ ਬਾਇੱਜ਼ਤ ਵਾਪਸ ਕਰ ਦਿੱਤਾ ਗਿਆ ਆ। ਇਹਨਾਂ ਦੇ ਘਰ ਦੇ ਵਿੱਚ ਉਹ ਖੁਸ਼ੀਆਂ ਵਾਪਸ ਦੇ ਦਿੱਤੀਆਂ ਗਈਆਂ। ਭੈਣ, ਸੋਨਾ ਹੀ ਚੋਰ ਦਾ ਨਾਮ ਹੀ ਲੱਗ ਗਿਆ, ਸਾਰਾ ਕੁਝ ਹੋ ਗਿਆ, ਆਪਣਾ ਮਨ ਨਹੀਂ ਡੋਲਿਆ ਕਿ ਇਹ ਸੋਨਾ ਹੁਣ ਮੈਂ ਹੀ ਰੱਖ ਲਾਂ?
ਨਾ ਨਾ ਭਾਜੀ, ਰੱਬ ਨੂੰ ਜਾਣਦੇ ਨਹੀਂ, ਛੋਟਾ ਜਿਹਾ ਬੱਚਾ ਸਾਡਾ।
ਕਿਆ ਬਾਤ ਆ, ਬਹੁਤ ਵਧੀਆ ਗੱਲ ਕਹੀ ਹੈ ਧੀ ਨੇ ਵੀ ਵੇਖੋ, ਬੇਈਮਾਨੀ ਕਦੇ ਵੀ ਇੰਨੀ ਵੱਡੀ ਚੀਜ਼ ਨੂੰ ਦੇਖ ਕੇ, ਅੱਜ ਕੱਲ੍ਹ ਤਾਂ 10 ਰੁਪਈਆਂ ਨੂੰ ਵੇਖ ਕੇ ਵੀ ਜਿਹੜੀ ਇਹ ਦਿਲ ਦੇ ਵਿੱਚ ਬੇਈਮਾਨੀ ਆ ਜਾਂਦੀ ਹੈ, ਪਰ ਭੈਣ ਦਾ ਦਿਲ ਬਹੁਤ ਵੱਡਾ ਸੀ ਕਿ ਲੱਖਾਂ ਰੁਪਈਆਂ ਦਾ ਸੋਨਾ ਵੇਖ ਕੇ ਵੀ ਦਿਲ ਜਿਹੜਾ ਆ ਉਹ ਨਹੀਂ ਡੋਲਿਆ ਤੇ ਪਰਿਵਾਰ ਨੂੰ ਜਿਹੜਾ ਉਹ ਸੋਨਾ ਆ ਬੜੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਵਾਪਸ ਕਰ ਦਿੱਤਾ ਗਿਆ ਆ। ਅਸੀਂ ਵੀ ਆਪਣੀ ਟੀਮ ਵੱਲੋਂ ਧੰਨਵਾਦ ਕਰਾਂਗੇ ਇਸ ਭੈਣ ਦਾ ਤੇ ਪਿੰਡ ਵੱਲੋਂ ਵੀ ਇਹਦਾ ਧੰਨਵਾਦ ਆ ਕਿ ਜਿਹੜਾ ਆ ਉਹ ਸੋਨਾ ਲੱਭ ਗਿਆ। ਮੇਰੇ ਨਾਲ ਇਸ ਟਾਈਮ ਜਿਨ੍ਹਾਂ ਦਾ ਸੋਨਾ ਗਵਾਚਾ ਸੀ ਉਹ ਵੀਰ ਵੀ ਮੌਜੂਦ ਆ। ਕੀ ਕਹਿਣਾ ਚਾਹੋਗੇ ਵੀਰ ਜੀ?
ਬਹੁਤ ਬਹੁਤ ਧੰਨਵਾਦ ਕਰਨਾ ਮੈਂ ਆਪਣੀ ਆ ਭੈਣ ਦਾ, ਜਿਹਨੇ ਮੇਰੀ ਚੀਜ਼ਾਂ ਵਾਪਸੀ ਦਿੱਤੀਆਂ ਵਾ, ਤੇ ਹੋਰ ਮੈਂ ਕੁਛ ਨਹੀਂ ਕਹਿ ਸਕਦਾ। ਮੈਨੂੰ ਸ਼ੁਕਰ ਆ ਬਹੁਤ ਹੈ ਇਹਦਾ, ਧੰਨਵਾਦ ਆ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਆ, ਪਰਮਾਤਮਾ ਨੇ ਬਹੁਤ ਮੇਰੀ ਮਿਹਰ ਕੀਤੀ ਹੈ।
ਚੋਰਾਂ ਦਾ ਚੋਰ।
ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਬਹੁਤ ਇਹਦਾ ਕੁੜੀ ਦਾ ਧੰਨਵਾਦ, ਭੈਣ ਦਾ ਆਪਣੀ ਦਾ ਕਰਨਾ ਚਾਹੁੰਦਾ।
ਚੋਰ ਲੱਭ ਗਏ।
ਬਹੁਤ ਵੱਡੀ ਗੱਲ ਆ ਜੀ, ਧੰਨਵਾਦ ਕੀਤਾ ਆ ਵੀਰ ਨੇ ਵੀ ਇਸ ਭੈਣ ਦਾ, ਤਾਂ ਕਿ ਜਿਹੜਾ ਆ ਉਸ ਭੈਣ ਨੂੰ ਇੱਕ ਕ੍ਰੈਡਿਟ ਦੇਣਾ ਬਣਦਾ ਆ, ਉਹਦਾ ਧੰਨਵਾਦ ਕਰਨਾ ਵੀ ਬਣਦਾ ਆ ਕਿ ਉਹਦੇ ਕਰਕੇ ਜਿਹੜਾ ਆ ਇਹਨਾਂ ਦੇ ਘਰ ਦੇ ਵਿੱਚ ਖੁਸ਼ੀਆਂ ਜਿਹੜੀਆਂ ਵਾਪਸ ਲੌਟੀਆਂ ਨੇ। ਇਸ ਟਾਈਮ ਵੀਰ ਦੇ ਵੱਡੇ ਭਰਾ ਵੀ ਨਾਲ ਨੇ। ਵੀਰ ਜੀ, ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਤੇ ਬਾਕੀ ਆ ਕੁੜੀ ਵਿਚਾਰੀ ਦਾ ਬਹੁਤ ਧੰਨਵਾਦ ਵਾ। ਇਹ ਵਿਚਾਰੀ ਨੇ ਬੜਾ ਹੌਸਲਾ ਕੀਤਾ ਤੇ ਜਿਹੜੀਆਂ ਚੀਜ਼ਾਂ ਲੱਭੀਆਂ ਇਹਦੇ ਘਰੋਂ, ਇਹ ਵਿਚਾਰੀ ਆਪਣੇ ਘਰ 3 ਮਹੀਨਿਆਂ ਬਾਅਦ ਆਈ, ਮਾਂਜਾ ਮੂੰਜਾ ਬੋਕਰ ਮਾਰਨ ਲੱਗੀ ਤੇ ਇਹਨੇ ਵੇਖਿਆ ਤੇ ਵਿਚਾਰੀ ਨੇ ਰੌਲਾ ਪਾਇਆ, ਮਾੜਾ ਮੋਟਾ ਦੱਸਿਆ ਵੀ ਸਾਡੇ ਘਰ ਬੰਦੇ ਦਾ ਚੀਜ਼ਾਂ ਪਈਆਂ ਜੇ ਪਤਾ ਨਹੀਂ ਸੁੱਟ ਕਿਹੜਾ ਗਿਆ ਵਾ। ਤੇ ਅਸੀਂ ਇਹਦਾ ਵਿਚਾਰੀ ਦਾ ਬੜਾ ਧੰਨਵਾਦ ਕਰਨੇ ਆ, ਸ਼ੁਕਰ ਕਰਨੇ ਆ ਮਾਲਕ ਦੇ ਨਾਲੇ ਸਾਡੀਆਂ ਵੀਰ ਦੀਆਂ ਚੀਜ਼ਾਂ ਲੱਭ ਗਈਆਂ। ਉਹ ਤੇ ਡੁੱਬਿਆ ਪਿਆ ਸੀ ਤੇ ਚਲੋ ਮਹਾਰਾਜ ਆਪਣੇ ਮਾੜਾ ਮੋਟਾ ਘਰ ਬਾਰ ਹੁਣ ਬਣਾਏਗਾ, ਆਪਾਂ ਉਹ ਚੀਜ਼ਾਂ ਵੇਚ ਦੇਣੀਆਂ ਨੇ ਬਸ।
ਕਹਿੰਦੇ ਨੇ ਵੀ ਹੱਕ ਹਲਾਲ ਦੀ ਕਮਾਈ ਕਦੀ ਵੀ ਜਾਇਆ ਨਹੀਂ ਜਾਂਦੀ, ਕੀ ਕਹਿਣਾ ਚਾਹੋਗੇ?
ਬਸ ਇਹੋ ਹੀ ਆ, ਬਾਬੇ ਦੀ ਕਿਰਪਾ ਕਰੀਦਾ ਵੀ ਮਹਾਰਾਜ ਸੱਚੇ ਪਾਤਸ਼ਾਹ ਤੂੰ ਹੀ ਆ, ਉਹਦੇ ਤੇ ਭਰੋਸਾ ਰੱਖਿਆ ਤਾਂ ਬਸ ਸਾਨੂੰ ਚੀਜ਼ਾਂ ਲੱਭ ਗਈਆਂ।
ਤੁਹਾਡੀ ਮਾਤਾ ਜੀ ਪੀਰਾਂ ਦੀ ਸੇਵਾ, ਫਕਰਾਂ ਦੀ ਸੇਵਾ ਬੜੀ ਚਿਰ ਕੀਤੀ।
ਉਹਨਾਂ ਦੀ ਸਾਰੀ ਮਿਹਰਬਾਨੀ ਹੈ ਜੀ, ਉਹਨਾਂ ਦੇ ਕਰਕੇ ਸਭ ਕੁਝ ਇਹਨੂੰ ਮਿਲ ਗਿਆ ਵਿਚਾਰੇ ਨੂੰ। ਇਹ ਵੀ ਉਹਨਾਂ ਦਾ ਦਿੱਤਾ ਹੈ।
ਕਿਰਪਾ ਵੀ ਉਹਨਾਂ ਦੀ।
ਉਹਨਾਂ ਦੀ ਕਿਰਪਾ ਤੇ ਉਹਨਾਂ ਨੇ ਦਿੱਤਾ। ਇਹ ਕੋਈ ਵਿਚਾਰੋ ਕੀ, ਇਹਦੇ ਵਿਚਾਰਾ ਦਿਹਾੜੀ ਲਾ ਕੇ ਰੋਟੀ ਮਸਾਂ ਪੂਰੀ ਕਮਾ ਕੇ ਖਾਣ ਡਿਆ ਵਾ। ਇਸ ਕਰਕੇ ਅਸੀਂ ਤਾਂ ਬੜੇ ਹੁਣ ਚਲੋ ਮਹਾਰਾਜ ਦੀ ਕਿਰਪਾ ਨਾਲ ਲੱਭ ਗਈ ਚੀਜ਼ਾਂ ਤੇ ਇਹ ਕੁੜੀ ਦਾ ਜ਼ਿਆਦਾ ਧੰਨਵਾਦ ਕਰਾਂਗੇ ਵਿਚਾਰੀ ਦਾ। ਹਾਂਜੀ।
ਖਬਰ ਦਾ ਅਸਰ ਲਗਾ ਲਓ ਜਾਂ ਕਿਸੇ ਦੇ ਲੱਗਿਆ ਕਿ ਬੇਇੱਜ਼ਤੀ ਦਾ ਡਰ ਲਾ ਲਓ, ਉਹਦੇ ਅਕੋਰਡਿੰਗਲੀ ਜਿਹੜਾ ਸੋਨਾ ਆ ਉਹ ਕਿਤੇ ਨਾ ਕਿਤੇ ਇਹਨਾਂ ਦੇ ਘਰ ਦੇ ਵਿੱਚ ਜਿਹੜਾ ਆ ਸੁੱਟ ਕੇ ਚਲੇ ਗਏ ਨੇ। ਤੇ ਕੀ ਕਹਿਣਾ ਚਾਹੋਗੇ DPC Punjabi ਬਾਰੇ?
ਅਸੀਂ ਤਾਂ ਸ਼ੁਕਰ ਕਰਾਂਗੇ ਟੀਮ ਦਾ ਜਿਹੜੀ ਸਾਡੇ ਨਾਲ ਮਤਲਬ ਥੋੜੀ ਬਹੁਤ ਜਿੰਨੀ ਵੀ ਬਹੁਤ ਜ਼ਿਆਦਾ ਹੈਲਪ ਕੀਤੀ ਇਹਨਾਂ ਦੀ, ਧੰਨਵਾਦ ਕਰਾਂਗੇ ਵੀਰ DPC ਦਾ।
ਬਹੁਤ ਵਧੀਆ ਜੀ। ਅੱਛਾ, ਜਿਵੇਂ ਕਿ ਤੁਸੀਂ ਕਹਿ ਰਹੇ ਹੋ ਵੀ ਲੱਭ ਗਿਆ, ਜਦੋਂ ਸੋਨਾ ਤੁਹਾਨੂੰ ਲੱਭ ਗਿਆ, ਚੈੱਕ ਕੀਤਾ, ਪੂਰੀਆਂ ਚੀਜ਼ਾਂ ਮਿਲ ਗਈਆਂ?
ਹਾਂਜੀ ਸਰ।
ਤਕਰੀਬਨ ਤਕਰੀਬਨ?
ਹਾਂਜੀ, ਜਿੰਨੀਆਂ ਹੀ ਸਾਰੀਆਂ।
ਪੂਰੀ ਖੁਸ਼ੀ ਹੁਣ?
ਹਾਂਜੀ ਸਰ।
ਕੀ ਕਹਿਣਾ ਚਾਹੋਗੇ ਜਿਹੜੇ ਦੇਖ ਰਹੇ ਲੋਕ ਆ?
ਬਹੁਤ ਬਹੁਤ ਧੰਨਵਾਦ ਆ DPC Punjabi ਦੇ ਜਿਹੜੇ ਸਾਡੇ ਚੈਨਲ, ਥੋੜੇ ਜਿਹੇ ਪੈਸੇ ਘੱਟ ਵਾ, ਚਲੋ ਕੋਈ ਗੱਲ ਨਹੀਂ, ਬਾਕੀ ਸਾਡਾ ਸਮਾਨ ਮਿਲ ਗਿਆ, ਬਹੁਤ ਬਹੁਤ ਧੰਨਵਾਦ ਕਹਿੰਦੇ ਅਸੀਂ DPC Punjabi ਦਾ।
ਬਿਲਕੁਲ ਜੀ, ਬਹੁਤ ਵੱਡੀ ਗੱਲ ਹੈ ਕਿ ਜਿਹੜਾ ਸਮਾਨ ਮਿਲ ਗਿਆ, ਥੋੜੇ ਬਹੁਤੇ ਜਿਹੜੇ ਪੈਸੇ ਆ ਉਹਨਾਂ ਦੀ ਕੋਈ ਗੱਲ ਨਹੀਂ। ਭੈਣ, ਤੁਹਾਡਾ ਸ਼ੁਕਰ ਆ ਜਿਹੜਾ ਉਹ ਸ਼ਾਇਦ ਸੰਗਤਾਂ ਵੀ ਨਹੀਂ ਕਰ ਸਕਦੀਆਂ ਤੇ ਇਹ ਤੁਹਾਡਾ ਦੇਣ ਨਹੀਂ ਦੇ ਸਕਦੇ ਕਿਸੇ ਵੀ ਹੱਕ ਦੇ ਵਿੱਚ। ਕੀ ਕਹਿਣਾ ਚਾਹੋਗੇ? ਤੇ ਦੋਸਤੋ, ਲਗਾਤਾਰ ਤਸਵੀਰਾਂ ਤੁਸੀਂ DPC Punjabi ਦੇ ਉੱਤੇ ਦੇਖਦੇ ਪਏ ਹੋ ਤੇ ਇਸ ਟਾਈਮ ਜਿਹੜਾ ਆ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਸਾਡੇ ਨਾਲ ਇਸ ਟਾਈਮ ਸਾਬਕਾ ਸਰਪੰਚ ਗੁਰਨਾਮ ਸਿੰਘ ਜੀ ਵੀ ਮੌਜੂਦ ਨੇ, ਜਿਨ੍ਹਾਂ ਦੀ ਹਾਜ਼ਰੀ ਦੇ ਵਿੱਚ ਇਹ ਸਾਰਾ ਕੰਮ ਹੋਇਆ। ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਕੀ ਕਹਿਣਾ ਚਾਹੋਗੇ?
ਪਹਿਲਾਂ ਤੇ ਮੈਂ DPC ਦਾ ਬਹੁਤ ਬਹੁਤ ਧੰਨਵਾਦ ਹੈ ਚੈਨਲ ਸਾਹਿਬ ਦਾ, ਜਿਨ੍ਹਾਂ ਬੜੀ ਮਿਹਨਤ ਪਹਿਲਾਂ ਵੀ ਕੀਤੀ, ਹੁਣ ਵੀ ਕੀਤੀ ਹੈ। ਇਹ ਇੱਕ ਪਿੰਡ ਦੀ ਧੀ ਸੀਗੀ ਤੇ ਧੀ ਨੇ ਜੋ ਆਪਣਾ ਫਰਜ਼ ਨਿਭਾਤਾ ਵਾ। ਇੱਕ ਗਰੀਬ ਬੰਦਾ ਸੀ, ਕੋਈ ਮੰਨਦਾ ਵੀ ਨਹੀਂ ਸੀ ਇਹ ਗੱਲ ਨੂੰ, ਪਰ ਸਾਰੇ ਪਿੰਡ ਦੇ ਸੰਯੋਗ ਨਾਲ, ਸੰਗਤਾਂ ਦੇ ਨਾਲ ਇਹ ਧੀ ਦਾ ਸੋਨਾ ਮਿਲ ਗਿਆ। ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰਨਾ ਧਾਰੀਵਾਲ SSO ਸਾਹਿਬ ਦਾ ਵੀ ਧੰਨਵਾਦ ਕਰਨਾ, ਥਾਣੇਦਾਰ ਸਾਹਿਬ ਦਾ ਵੀ ਧੰਨਵਾਦ ਕਰਨਾ, ਜਿਨ੍ਹਾਂ ਨੇ ਬਹੁਤ ਜ਼ਿਆਦਾ ਜ਼ੋਰ ਲਾ ਕੇ ਮਿਹਨਤ ਕਰਕੇ ਇੱਥੋਂ ਤੱਕ ਲਿਆ ਕੇ ਤੇ ਇਹ ਧੀ ਦਾ ਸੋਨਾ ਜਿਹੜਾ ਵਾਪਸ ਕੀਤਾ। ਤੇ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ ਤੇ DPC ਦਾ ਵੀ।
ਬਹੁਤ ਵਧੀਆ ਜੀ। ਤੇ ਬਿਲਕੁਲ ਸ਼ਾਬਾਸ਼ ਬਣਦੀ ਹੈ ਜੀ ਇਹ ਧੀ ਵਾਸਤੇ ਤੇ ਸਰਪੰਚ ਸਾਹਿਬ ਨੇ ਵੀ ਸ਼ਾਬਾਸ਼ ਦਿੱਤੀ ਹੈ। ਤੇ ਅੱਜ ਉਸ ਭੈਣ ਨਾਲ ਵੀ ਤੁਹਾਡੀ ਗੱਲ ਕਰਾ ਦਿੰਦੇ ਆ। ਜਿੱਦਣ ਤੁਸੀਂ ਦੇਖਿਆ ਵੀ ਸੋਨਾ ਚੋਰੀ ਹੋਇਆ ਸੀ, ਉਦਣ ਹਾਲਾਤ ਭੈਣ ਦੇ ਬਹੁਤ ਜ਼ਿਆਦਾ ਜਿਹੜੇ ਆ ਰੋਣ ਧੋਣ ਵਾਲੇ ਸੀ। ਤੇ ਅੱਜ ਗੱਲਬਾਤ ਕਰ ਲੈਂਦੇ ਆ ਵੀ ਕਿਵੇਂ ਦਾ ਮਹਿਸੂਸ ਹੋ ਰਿਹਾ, ਕਿਵੇਂ ਮਹਿਸੂਸ ਹੋ ਰਿਹਾ ਲੱਭ ਗਿਆ ਸੋਨਾ?
ਹਾਂ, ਭਾਜੀ ਗਏ ਸੀ ਉੱਥੇ ਤੇ ਉਹਨਾਂ ਨੇ ਦੱਸਿਆ ਜਾ ਕੇ। ਹਾਂ, ਵਧੀਆ ਲੱਗਿਆ ਤਾਂ ਕਰਕੇ।
ਖੁਸ਼ੀ ਹੋ ਰਹੀ ਹੈ?
ਹਾਂਜੀ, ਧੰਨਵਾਦ ਤੁਹਾਡਾ ਭਾਜੀ ਨਾ ਕੁੜੀ ਦਾ ਚਾਹੀਦਾ ਨੇ ਲੱਭਿਆ।
ਅਸਲ 'ਚ ਇਮੋਸ਼ਨ ਦੇ ਨਾਲ ਜਿਹੜਾ ਭਰੇ ਹੋਏ ਆ। ਉਸ ਦਿਨ ਜਿਹੜਾ ਆ ਬਹੁਤ ਵਧੀਆ ਗੱਲ ਕੀਤੀ ਗਈ ਸੀ ਤੇ ਅੱਜ ਜਿਹੜੇ ਇਮੋਸ਼ਨ ਜੀ ਇਦਾਂ ਦੇ ਆ, ਕਹਿੰਦੇ ਆ ਵੀ ਰੋਣ ਆ ਜਿਹੜਾ ਉਹ ਦੁੱਖ ਨਾਲ ਵੀ ਨਿਕਲਦਾ ਤੇ ਰੋਣ ਜਿਹੜਾ ਆ ਉਹ ਖੁਸ਼ੀ ਦੇ ਨਾਲ ਵੀ ਨਿਕਲਦਾ ਆ। ਤੇ ਖੁਸ਼ੀ ਦੇ ਨਾਲ ਜਿਹੜਾ ਆ ਭੈਣ ਹੋਣਾ ਦਾ ਜਿਹੜਾ ਦਿਲ ਭਰਿਆ ਹੋਇਆ, ਗੱਲ ਤਾਂ ਠੀਕ ਤਰੀਕੇ ਨਾਲ ਨਹੀਂ ਹੋ ਪਾਈ, ਪਰ ਉਹਨਾਂ ਦੇ ਚਿਹਰੇ ਤੋਂ ਜਿਹੜਾ ਆ ਉਹ ਜ਼ਰੂਰ ਖੁਸ਼ੀ ਇੱਕ ਝਲਕਦੀ ਪਈ ਏ ਕਿ ਚੋਰੀ ਹੋਇਆ ਸੋਨਾ ਜਿਹੜਾ ਆ ਆਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂਗਾ। ਬਹੁਤ ਵਧੀਆ ਜੀ, DPC Punjabi ਦੇ ਇਸੇ ਤਰ੍ਹਾਂ ਬਣੇ ਰਹੋ ਤਾਂ ਕਿ ਹਰ ਇੱਕ ਦਾ ਜਿਹੜਾ ਭਲਾ ਹੋ ਸਕੇ। ਧੰਨਵਾਦ।